ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਆਸਾ ਰਾਗ ਦੇ ਵਿੱਚ ਆਪਣੀ ਬਾਣੀ ਪਾਤਸ਼ਾਹ ਜੀ ਉਚਾਰਨ ਕਰਦੇ ਹਨ। ਸਤਿਗੁਰੂ ਜੀ ਦੇ ਤਿੰਨ ਸੌ ਪੰਜਾਹ ਅੰਗ ਤੇ ਸ਼ਬਦ ਸੁਭਾਈਮਾਨ ਹਨ। ਇਸ ਰਾਗ ਦੇ ਵਿੱਚ ਪਾਤਸ਼ਾਹ ਜੀ ਦੇ ਸਾਧ ਸੰਗਤ ਜੀ ਉਹ ਛੇ ਸ਼ਬਦ ਸੰਪੂਰਨ ਹੋਏ ਸੀ। ਅਗਲਾ ਸੱਤਵਾਂ ਸ਼ਬਦ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਭਾਈ ਆਰੰਭ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਪੌਣ ਪਾਏ ਧਰੀ ਸਭ ਧਰਤੀ, ਜਗ ਲਵ ਅਗਨੀ ਕਾ ਬੰਦ ਕੀਆ। ਅੰਧਲੇ ਦਾ ਸਿਰ ਮੂੰਡ ਕਟਾਇਆ, ਰਾਵਣ ਮਾਰ ਕਿਆ ਵੱਡਾ ਭਇਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜਗਾਸੂ ਮੁਖ ਦੁਆਰਾ ਸ਼ਬਦ ਉਚਾਰਨ ਕਰਦੇ ਹੋਏ ਬਚਨ ਕਰਦੇ ਹਨ। ਪੌਣ ਪਾਏ ਧਰੀ ਸਭ ਧਰਤੀ।
ਕਹਿੰਦੇ ਪੌਣ ਹਵਾ ਨੂੰ ਕਹਿੰਦੇ ਹਨ। ਕਹਿੰਦੇ ਧਰਤੀ ਨੂੰ ਪੌਣ ਦੇ ਵਿੱਚੋਂ ਮਾਲਕ ਨੇ ਪੈਦਾ ਕਰਤਾ, ਪੌਣ ਉਪਾਏ ਧਰੀ ਸਭ ਧਰਤੀ। ਸਭ ਤੋਂ ਪਹਿਲਾਂ ਮਾਲਕ ਨੇ, ਪ੍ਰਭੂ ਨੇ, ਹਰੀ ਨੇ, ਪਾਤਸ਼ਾਹ ਜੀ ਕਹਿੰਦੇ ਪੌਣ ਦਾ ਆਸਰਾ ਲਿਆ, ਪੌਣ ਬਣਾਈ ਤੇ ਫਿਰ ਜਲ ਤੇ ਅਗਨੀ ਨੂੰ ਬੰਨਿਆ ਪਾਤਸ਼ਾਹ ਜੀ ਨੇ। ਇਹ ਧਰਤੀ ਜਿਹੜੀ ਹੈ ਕਿਸ ਤਰ੍ਹਾਂ ਬਣੀ ਹੈ, ਪਾਤਸ਼ਾਹ ਜੀ ਬਚਨ ਕਰਦੇ ਹਨ। ਕਿਆ ਉਪਾਏ? ਪਾਤਸ਼ਾਹ ਜੀ ਕਹਿੰਦੇ ਪੌਣ ਉਪਾਏ ਧਰੀ ਸਭ ਧਰਤੀ, ਜਲ ਅਗਨੀ ਕਾ ਬੰਧ ਕੀਆ। ਵਿਰੋਧੀ ਤੱਤਾਂ ਨੂੰ ਸਿੱਖੋ ਮਾਲਕ ਨੇ ਇਕੱਠਿਆਂ ਕਰਤਾ। ਵਿਰੋਧੀ ਤੱਤਾਂ ਨੂੰ ਇਕੱਠੇ ਕਰਕੇ ਸ੍ਰਿਸ਼ਟੀ ਨੂੰ ਰਚਨਾ ਕੀਤਾ, ਇਹ ਪ੍ਰਿਥਵੀ ਨੂੰ, ਧਰਤੀ ਨੂੰ ਬਣਾਉਣਾ ਕੀਤਾ। ਉੱਥੇ ਦੇਖੋ ਹਵਾ ਪੌਣ ਸੀ ਜਿਹੜੀ ਅਤੇ ਅਗਨੀ ਸੀ ਜਿਹੜੀ ਅੱਗ ਸੀ ਅਤੇ ਪਾਣੀ ਸੀ। ਇਹ ਵਿਰੋਧੀ ਤੱਤਾਂ ਨਾਲ ਆਪਸ ਦੇ ਵਿੱਚ ਜਿੱਥੇ ਹਵਾ ਚੱਲਦੀ ਹੈ ਉੱਥੇ ਪੌਣ ਨਹੀਂ ਖੜ ਸਕਦੀ, ਜਿੱਥੇ ਪਾਣੀ ਹੈ ਉੱਥੇ ਅਗਨ ਬੁੱਝ ਜਾਂਦੀ ਹੈ। ਤੇ ਪਰ ਮਾਲਕ ਨੇ ਦੇਖੋ ਇਕੱਠਿਆਂ ਕਰਤੇ ਸਾਰੇ ਤੱਤ, ਵਿਰੋਧੀ ਤੱਤਾਂ ਨੂੰ ਆਪਸ ਦੇ ਵਿੱਚ ਮੇਲ ਕੇ ਇਹ ਸ੍ਰਿਸ਼ਟੀ, ਇਹ ਪ੍ਰਿਥਵੀ ਦੀ ਰਚਨਾ ਕਰਤੀ। ਗੁਰੂ ਨਾਨਕ ਮਹਾਰਾਜ ਜੀ ਕਹਿ ਰਹੇ ਨੇ, ਕਹਿੰਦੇ ਭਾਈ ਇਹ ਤੱਤਾਂ ਨੂੰ ਵਿਰੋਧੀ ਤੱਤਾਂ ਦੇ ਸੁਮੇਲਨ ਕਰਕੇ ਹਰੀ ਨੇ, ਪ੍ਰਭੂ ਨੇ ਧਰਤੀ ਨੂੰ ਬਣਾਉਣਾ ਕੀਤਾ। ਅੰਧਲੇ ਦੈ ਸਿਸ ਦੈ ਸਿਰ ਮੂੰਡ ਕਟਾਇਆ, ਰਾਵਣ ਮਾਰ ਗਿਆ ਵੱਡਾ ਭਇਆ। ਫਿਰ ਉਦਾਹਰਨਾਂ ਲੈਂਦੇ ਨੇ ਮਹਾਰਾਜ, ਕਹਿੰਦੇ ਅੰਧਲੇ ਦੈ ਸਿਰ ਮੂੰਡ ਕਟਾਇਆ, ਰਾਵਣ ਦੀ ਗੱਲ ਕਰਦੇ ਹਨ। ਦੈ ਸਿਰ ਰਾਵਣ ਦਾ ਨਾਂ, ਕਈ ਨਾਮ ਨੇ ਰਾਵਣ ਦੇ, ਦੈ ਸਿਰ ਵੀ ਇੱਕ ਰਾਵਣ ਦਾ ਨਾਮ ਹੈ। ਕਹਿੰਦੇ ਅੰਨਾ ਹੋਇਆ ਜਿਹੜਾ ਦੈ ਸਿਰ ਨਾ ਰਾਵਣ, ਹੰਕਾਰ ਦੇ ਵਿੱਚ ਅੰਨਾ ਹੋ ਗਿਆ, ਹਉਮੈ ਦੇ ਵਿੱਚ ਅੰਨਾ ਹੋ ਗਿਆ। ਅੰਧਲੇ ਦੈ ਸਿਰ ਮੂੰਡ ਕਟਾਇਆ, ਕਹਿੰਦੇ ਉਹ ਆਪਣੇ ਸਿਰ ਕਟਾਈ ਜਾ ਰਿਹਾ, ਅੰਨਾ ਹੋਇਆ ਕਿ ਮੈਂ ਥੋੜਾ ਮਾਰ ਸਕਦਾ, ਮੈਨੂੰ ਕੋਈ ਮਾਰ ਥੋੜਾ ਸਕਦਾ, ਜਿੰਨੇ ਮਰਜ਼ੀ ਤੁਸੀਂ ਸਿਰ ਕੱਟੀ ਜਾਓ। ਪਰ ਉਹ ਭੁੱਲ ਗਿਆ ਰਾਵਣ, ਦੈ ਸਿਰ ਸੀ ਜਿਹੜਾ ਰਾਵਣ ਸੀ, ਉਹ ਭੁੱਲ ਗਿਆ ਕਿ ਕੋਈ ਆਮ ਆਦਮੀ ਨਹੀਂ ਸਾਹਮਣੇ ਖੜਾ ਜਿਹੜਾ ਮਾਰ ਰਿਹਾ। ਪਹਿਲੋਂ ਦੁਨੀਆ ਨਾਲ, ਸ੍ਰਿਸ਼ਟੀ ਦੇ ਲੋਕਾਂ ਨਾਲ ਮੱਥਾ ਲਾਇਆ, ਉੱਥੇ ਤੇ ਬਚ ਗਿਆ, ਪਰ ਹੰਕਾਰ ਇੰਨਾ ਹੈਵੀ ਹੋ ਗਿਆ, ਅੰਨਾਪਣ ਇੰਨਾ ਹੋ ਗਿਆ ਕਿ ਪ੍ਰਮਾਤਮਾ ਹਰੀ ਦੇ ਅੱਗੇ ਖੜਾ ਵੰਗਾਰ ਰਿਹਾ ਕਿ ਮੇਰੇ ਜਿੰਨੇ ਮਰਜ਼ੀ ਸਿਰ ਕੱਟੀ ਜੋ, ਮੈਂ ਨਹੀਂ ਮਰ ਸਕਦਾ।
ਫਿਰ ਕੁਛ ਰਿਹਾ ਹੀ ਨਹੀਂ। ਕਾਲ ਦੇ ਅੱਗੇ ਜਦੋਂ ਜਾ ਕੇ ਵੰਗਾਰ ਨਾ ਕਰੀ, ਕਾਲ ਛੱਡਦਾ ਥੋੜਾ। ਕਾਲ ਦੇ ਕਈ ਰੂਪ ਹਨ, ਪਰਮਾਤਮਾ ਕਈ ਰੂਪਾਂ ਵਿੱਚ ਭੇਜ ਦਿੰਦਾ। ਮਨੁੱਖ ਨਹੀਂ ਬਚ ਸਕਦਾ ਮੌਤ ਤੋਂ। ਇਹਦੇ ਮਨ ਵਿੱਚ ਭਰਮ ਸੀ, ਹੰਕਾਰ ਦੇ ਵਿੱਚ ਜਕੜਿਆ ਹੋਇਆ ਅੰਨਾ ਹੋ ਗਿਆ ਰਾਵਣ। ਮਹਾਰਾਜ ਜੀ ਕਹਿੰਦੇ, ਗੁਰੂ ਨਾਨਕ ਪਾਤਸ਼ਾਹ, ਅੰਧਲੇ ਦਾ ਸਿਰ ਮੂੰਡ ਕਟਾਇਆ, ਰਾਵਣ ਮਾਰ ਕਿਆ ਵੱਡਾ ਭਇਆ। ਕਹਿੰਦੇ ਪਰ ਮਾਲਕ ਨੂੰ ਕੋਈ ਹੰਕਾਰ ਨਹੀਂ ਹੈ, ਉਹ ਕੋਈ ਵੱਡਾ ਨਹੀਂ ਹੋ ਗਿਆ ਰਾਵਣ ਨੂੰ ਮਾਰ ਕੇ। ਅਸੀਂ ਸਮਝਦੇ ਹਾਂ ਕਿ ਬੜਾ ਵੱਡਾ ਰਾਵਣ ਨੂੰ ਮਾਰਤਾ। ਤੇ ਮਹਾਰਾਜ ਜੀ ਕਹਿੰਦੇ ਉਹਦਾ ਤਾਂ ਹੰਕਾਰ ਸੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਉਮੈ ਨਾਲ ਅੰਨਾ ਸੀ, ਉਹਨੂੰ ਮਰਨਾ ਹੀ ਸੀ। ਕਹਿੰਦੇ ਰਾਵਣ ਮਾਰ ਕਿਆ ਵੱਡਾ ਭਇਆ। ਕਹਿੰਦੇ ਉਹ ਰਾਵਣ ਨੂੰ ਮਾਰ ਕੇ ਨਾ ਛੋਟਾ ਹੋਇਆ ਨਾ ਵੱਡਾ ਹੋਇਆ, ਉਹ ਤਾਂ ਮਾਲਕ ਉਸੇ ਤਰ੍ਹਾਂ ਹੀ ਹੈ। ਪ੍ਰਭੂ ਨੂੰ ਹਰੀ ਨੂੰ ਕੋਈ ਫਰਕ ਨਹੀਂ ਹੈ। ਪਰ ਰਾਵਣ ਜਿਹੜਾ ਸੀ ਉਹਦਾ ਅੰਨਾਪਣ ਨੂੰ ਦੂਰ ਕਰਤਾ, ਹਉਮੈ ਕੱਟ ਕੇ ਉਹਨੂੰ ਮਾਰਤਾ। ਉੱਥੇ ਆਪ ਹੀ ਨਹੀਂ ਮਰਿਆ ਉਹ, ਉਹਦੇ ਨਾਲ ਨਾਲ ਹਉਮੈ ਦਾ ਵੀ ਹੱਤਿਆ ਹੋਈ, ਹਉਮੈ ਨੂੰ ਵੀ ਮਾਰਿਆ ਉਹਦੀ ਨੂੰ। ਮਰਦਾ ਮਰਦਾ ਸੀਸ ਤੇ ਜਦੋਂ ਮਰਿਆ ਨਾ ਰਾਵਣ, ਪਹਿਲੋਂ ਦੇਖੋ ਕਿੰਨੀ ਹਉਮੈ ਸੀ, ਹੰਕਾਰ ਸੀ, ਅੰਨਾਪਣ ਸੀ, ਰਾਮਚੰਦਰ ਦੇ ਸਾਹਮਣੇ ਵੰਗਾਰਦਾ ਪਿਆ। ਪਰ ਜਦੋਂ ਤੀਰ ਵੱਜ ਗਿਆ ਤੇ ਅਖੀਰਲੇ ਸਵਾਸਾਂ ਤੇ ਫਿਰ ਉਸੇ ਹੀ ਰਾਮਚੰਦਰ ਦੇ ਪੱਟ ਤੇ ਰਾਵਣ ਨੇ ਆਪਣਾ ਸੀਸ ਰੱਖਿਆ। ਰਾਮਚੰਦਰ ਹੀ ਚੁੱਕ ਕੇ ਸੀਸ ਉਹਦਾ ਆਪਣੇ ਗੋਦੀ 'ਚ ਲੈਂਦਾ ਰਾਵਣ ਦਾ, ਤੇ ਰਾਵਣ ਹੀ ਫਿਰ ਮਾਫੀਆਂ ਮੰਗਦਾ, ਕਹਿੰਦੇ ਪ੍ਰਭੂ ਜੀ ਉਹ ਮੈਨੂੰ ਹੰਕਾਰ ਹੋ ਗਿਆ ਸੀ, ਅੰਨਾਪਣ ਸੀ, ਤੇ ਤੁਸੀਂ ਕਿਰਪਾ ਕਰਤੀ, ਮੇਰਾ ਹੰਕਾਰ ਅੰਨਾਪਣ ਜਿਹੜਾ ਸੀ ਉਹ ਵੀ ਨਾਲ ਮਾਰਤਾ। ਬੜੀ ਵੱਡੀ ਕਿਰਪਾ ਕੀਤੀ ਹੈ ਤੁਸੀਂ, ਕਿਉਂਕਿ ਉਹਦੀ ਹੱਤਿਆ ਹੀ ਪਰਮੇਸ਼ਰ ਦੇ ਹੱਥੋਂ ਹੋਣੀ ਸੀ, ਠਾਕਰ ਦੇ। ਰਾਵਣ ਦਾ ਜਿਹੜਾ ਮਰਨਾ ਸੀ ਉਹ ਤੈਅ ਸੀ, ਕਿਉਂਕਿ ਪਿਛਲੇ ਜਨਮ ਦਾ ਵੱਡਾ ਸਰਾਪਿਆ ਹੋਇਆ ਮਨੁੱਖ ਉਹ ਪਰਮੇਸ਼ਰ ਹੱਥੋਂ ਹੀ ਮਰਦਾ, ਪਰਮੇਸ਼ਰ ਦਾ ਸਰਾਪਿਆ ਹੋਇਆ। ਇਸ ਸਾਰੇ ਯੁੱਗਾਂ 'ਚ ਇਦਾਂ ਹੋਇਆ, ਜਿਹੜਾ ਜਿਹੜਾ ਪਰਮੇਸ਼ਰ ਤੋਂ ਸਰਾਪਾ ਗਿਆ ਉਹ ਪਰਮੇਸ਼ਰ ਉਹਨੂੰ ਖੁਦ ਮਾਰਨ ਵਾਸਤੇ ਆਏ। ਇਸੇ ਤਰ੍ਹਾਂ ਹੀ ਰਾਵਣ ਦੀ ਹੱਤਿਆ ਹੋਈ, ਉਹਨੂੰ ਕੋਈ ਪਰ ਕੋਈ ਫਰਕ ਨਹੀਂ। ਪਾਤਸ਼ਾਹ ਜੀ ਗੁਰੂ ਨਾਨਕ ਮਹਾਰਾਜ ਜੀ ਕਹਿ ਰਹੇ ਹਨ, ਕਹਿੰਦੇ ਭਾਈ ਉਹ ਪ੍ਰਮਾਤਮਾ ਕੋਈ ਵੱਡਾ ਛੋਟਾ ਨਹੀਂ ਹੋਇਆ। ਕਿਆ ਉਪਮਾ ਤੇਰੀ ਆਖੀ ਜਾਏ, ਇਹ ਰਹਾਉ ਦੀ ਪੰਕਤੀ ਹੈ, ਹਿੰਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮਾਲਕ ਜੀਓ, ਪ੍ਰਭੂ ਜੀਓ, ਤੁਹਾਡੀ ਉਪਮਾ ਅਸੀਂ ਕਿਵੇਂ ਆਖੀਏ, ਕਿਹੜੀ ਜਿਹਵਾ ਕਹਿ ਸਕਦੀ ਹੈ, ਕਿੰਨੀਆਂ ਵਡਿਆਈਆਂ ਹਨ ਤੁਹਾਡੀਆਂ। ਕਿਆ ਉਪਮਾ ਤੇਰੀ ਆਖੀ ਜਾਏ, ਤੂੰ ਸਰਬੈ ਪੂਰ ਰਹਾ ਲਿਵ ਲਾਏ। ਮਹਾਰਾਜ ਜੀ ਕਹਿੰਦੇ ਤੁਸੀਂ ਤੇ ਸਾਰਿਆਂ ਦੇ ਵਿੱਚ ਭਲੀ ਪੂਰਨ ਹੋ, ਤੁਸੀਂ ਤਾਂ ਹਰ ਜੀਵ ਵਿੱਚ ਵੱਸਦੇ ਹੋ, ਉਧਰ ਮਾਰਨ ਵਾਲੇ ਵਿੱਚ ਵੀ ਹੋ ਤੇ ਮਾਰਦਾ ਜਿਹੜਾ ਉਹਦੇ ਵਿੱਚ ਵੀ ਹੋ, ਜਿਹੜਾ ਮਰ ਰਿਹਾ ਸਾਹਮਣੇ ਉਹਦੇ ਵਿੱਚ ਵੀ ਤੁਸੀਂ ਹੋ ਤੇ ਜਿਹੜਾ ਮਾਰ ਰਿਹਾ ਉਹ ਵੀ ਤੁਸੀਂ ਹੋ। ਫਿਰ ਕਹਿੰਦੇ ਕਿਵੇਂ ਤੇਰੀ ਉਪਮਾ ਆਖੀ ਜਾਏ। ਬਚਨ ਕਰਦੇ ਨੇ ਮਹਾਰਾਜ ਜੀ, ਕਿਆ ਉਪਮਾ ਤੇਰੀ ਆਖੀ ਜਾਏ, ਤੂੰ ਸਰਬੇ ਪੂਰ ਰਿਹਾ ਲਿਵ ਲਾਏ। ਮਹਾਰਾਜ ਜੀ ਕਹਿੰਦੇ ਕੈਸੀ ਤੇਰੀ ਵਡਿਆਈ, ਕਿਵੇਂ ਤੇਰੀ ਵਡਿਆਈ ਕਰੀਏ, ਕਿਵੇਂ ਤੇਰੀ ਉਪਮਾ ਆਖੀਏ। ਸੋ ਸਾਰਿਆਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਭਲੀ ਪੂਰਨ ਹੈ, ਤੂੰ ਸਾਰਿਆਂ ਵਿੱਚ ਸਮਾਇਆ। ਰਹਾਉ ਜੀ ਉਪਾਏ ਜੁਗਤ ਹੱਥ ਕੀਨੀ ਕਾਲੀ ਨਾਥ ਕਿਆ ਵੱਡਾ ਭਇਆ। ਕਾਲੀ ਨਾਥ ਇੱਕ ਸੱਪ ਸੀ, ਬੜਾ ਤਕੜਾ ਸ਼ਕਤੀਸ਼ਾਲੀ, ਉਹਨੂੰ ਵੀ ਮਾਰਨ ਵਾਸਤੇ ਪਰਮੇਸ਼ਰ ਨੂੰ ਰੂਪ ਲੈਣਾ ਪਿਆ। ਇੱਥੇ ਫਿਰ ਕਾਲੀ ਨਾਥ ਦੀ ਮਹਾਰਾਜ ਜੀ ਉਦਾਹਰਨ ਦਿੰਦੇ, ਜੀਉ ਪਾਏ ਜਗਤ ਹੱਥ ਹੱਥ ਨਾ ਕੀਨੀ ਕਾਲੀ ਨਾਥ ਕਿਆ ਵੱਡਾ ਭਇਆ। ਕਹਿੰਦੇ ਤੁਸੀਂ ਕਾਲੀ ਨਾਥ ਸੱਪ ਨੂੰ ਵੀ ਮਾਰਿਆ, ਪਰ ਉਹਦੇ ਵਿੱਚ ਵੀ ਤੁਸੀਂ ਵੱਡੇ ਛੋਟੇ ਥੋੜਾ ਹੋ। ਕਹਿੰਦੇ ਤੁਹਾਡੀ ਬਿਰਧ ਹੈ ਇਹ ਤੁਹਾਡਾ। ਪਾਤਸ਼ਾਹ ਜੀ ਕਹਿੰਦੇ ਜੀਉ ਪਾਏ ਜਗਤ, ਜੀਆਂ ਨੂੰ ਪਾਣ ਵਾਲੇ, ਪੈਦਾ ਕਰਨ ਵਾਲੇ ਜਗਤ ਨੂੰ, ਉਹ ਵੀ ਤੁਸੀਂ ਹੋ, ਪੈਦਾ ਵੀ ਤੁਸੀਂ ਕਰਦੇ ਹੋ ਜੀਵਾਂ ਨੂੰ। ਪਰ ਜਦੋਂ ਭਰਮ ਵਿੱਚ ਕੋਈ ਪੈ ਜਾਂਦਾ, ਹਉਮੈ ਵਿੱਚ ਪੈ ਜਾਂਦਾ ਕਿ ਮੈਂ ਮਾਰ ਹੀ ਨਹੀਂ ਸਕਦਾ, ਮੈਂ ਹੀ ਪਰਮੇਸ਼ਰ ਆ, ਰੱਬ ਆ, ਮੈਨੂੰ ਕੌਣ ਮਾਰ ਸਕਦਾ। ਕਾਲ ਦੇ ਨਾਲ ਕੋਈ ਮੱਥਾ ਲਾ ਲੈਂਦਾ ਜਦੋਂ, ਤੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਫਿਰ ਤੁਸੀਂ ਆਪ ਹੀ ਵਥ ਕਰਦੇ ਹੋ ਤੇ ਬਚਨ ਕਰਦੇ ਹਨ ਜਗਤ ਹੱਥ। ਮਹਾਰਾਜ ਜੀ ਕਹਿੰਦੇ ਸਾਰੇ ਜਗਤ ਦੀ ਤੁਹਾਡੇ ਹੱਥ ਵਿੱਚ ਡੋਰ ਹੈ। ਕਾਲੀ ਨਾਥ ਕਿਆ ਵੱਡਾ ਭਇਆ। ਕਾਲੀ ਨਾਥ ਇੱਕ ਫਨੀਅਰ ਸੱਪ ਸ਼ਕਤੀਸ਼ਾਲੀ ਦੇਹ ਧਾਰੀ ਸੱਪ ਸੀ, ਜਿਹਨੂੰ ਮਹਾਰਾਜ ਨੇ ਖੁਦ ਮਾਰਿਆ ਕਾਲੀ ਨਾਥ ਨੂੰ। ਕਹਿੰਦੇ ਉਹਨੂੰ ਮਾਰ ਕੇ ਵੀ ਤੁਸੀਂ ਵੱਡੇ ਛੋਟੇ ਥੋੜਾ ਹੋਏ ਹੋ। ਇਹ ਤਾਂ ਸਾਨੂੰ ਜੀਵਾਂ ਨੂੰ ਹੰਕਾਰ ਹੈ, ਅਸੀਂ ਕਿਸੇ ਨੂੰ ਮਾਤ ਦੇ ਤੇ ਅਸੀਂ ਬੜੇ ਵੱਡੇ ਬਣ ਜਾਂਦੇ ਹਾਂ ਕਿ ਅਸੀਂ ਮਾਤ ਦੇਤੀ, ਸਾਡੇ ਵਰਗਾ ਕੌਣ ਹੈ। ਪਰ ਮਾਲਕ ਨੂੰ ਇਹ ਚੀਜ਼ ਦਾ ਕੋਈ ਫਰਕ ਨਹੀਂ ਹੈ, ਲੈਣ ਦੇਣ ਨਹੀਂ ਹੈ। ਉਹ ਸਮਾਂ ਆਉਣ ਤੇ ਮਾਰਦਾ ਵੀ ਹੈ, ਸਮਾਂ ਆਉਣ ਤੇ ਬਚਾਉਂਦਾ ਵੀ ਹੈ। ਇਸ ਕਰਕੇ ਕਾਲੀ ਨਾਥ ਦੀ ਵੀ ਤੁਸੀਂ ਵਥ ਕੀਤਾ। ਕਿਸ ਤੂੰ ਪੁਰਖ ਜੋਰ ਕੌਣ ਕਹੀਐ, ਸਰਬ ਨਿਰੰਤਰ ਰਵ ਰਿਹਾ। ਮਹਾਰਾਜ ਜੀ ਕਹਿੰਦੇ ਕਿਸ ਤੂੰ ਪੁਰਖ ਜੋਰ ਕੌਣ ਕਹੀਏ, ਸਰਬ ਨਿਰੰਤਰ ਰਵ ਰਿਹਾ। ਕਹਿੰਦੇ ਸਾਰਿਆਂ ਵਿੱਚ ਨਿਰੰਤਰ ਤੂੰ ਰਵ ਰਿਹਾ ਹੈ, ਵਸ ਰਿਹਾ ਹੈ। ਨਾਲ ਕੁਟੰਬ ਸਾਥ ਵਰਦਾਤਾ, ਬ੍ਰਹਮਾ ਭਾਲਨ ਸਿਸ਼ਟ ਗਿਆ। ਦੇਖੋ ਬ੍ਰਹਮਾ ਜਿਹੜਾ ਸੀ ਨਾ, ਉਹਨੂੰ ਵੀ ਵਹਿਮ ਹੋ ਗਿਆ ਸੀ ਬ੍ਰਹਮਾ ਨੂੰ ਕਿ ਮੈਂ ਲੱਭ ਲਵਾਂਗਾ। ਬ੍ਰਹਮਾ ਨੂੰ ਵਹਿਮ ਹੋ ਗਿਆ। ਵਿਸ਼ਨੂੰ ਜਿਹੜਾ ਸੀ ਉਹਨੇ ਉਹਦਾ ਸਾਥ ਦਿੱਤਾ। ਉਹ ਇੱਕ ਨਲ ਦੇ ਵਿੱਚੋਂ ਪ੍ਰਮਾਤਮਾ ਨੂੰ ਲੱਭਣ ਤੁਰ ਪਿਆ ਸੀ। ਕਮਲ ਦੇ ਵਿੱਚੋਂ ਬ੍ਰਹਮਾ ਪੈਦਾ ਹੋਇਆ, ਆਪਾਂ ਜਾਣਦੇ ਹਾਂ। ਬ੍ਰਹਮ ਦੀ ਪੈਦਾਇਸ਼ ਹੋਈ, ਕਹਿੰਦੇ ਉਹ ਪਰਮਾਤਮਾ ਦਾ ਅੰਤ ਪਾਣ ਚਲਾ ਗਿਆ। ਬ੍ਰਹਮਾ ਸੀ ਜਿਹੜਾ ਅੰਤ ਪਾਣਾ ਚਾਹਿਆ ਕਿ ਉਹਨੂੰ ਵੇਖਾਂ ਕਿ ਕਿੰਨਾ ਕੁ ਹੈ, ਕਿੱਡਾ ਕੁ ਕਾਰ ਹੈ, ਕਿੰਨਾ ਕੁ ਕਿੱਥੇ ਕਿੱਥੇ ਉਹ ਵਸ ਰਿਹਾ। ਉਹ ਦੇਖੋ ਭਾਲਣ ਵਾਸਤੇ ਨਲ ਦੇ ਵਿੱਚ ਚਲਾ ਗਿਆ। ਉਹ ਨਲ ਵਿੱਚ ਹੀ ਭਰਮ ਵਿੱਚ ਫਸਿਆ ਰਿਹਾ, ਨਿਕਲ ਹੀ ਨਹੀਂ ਸਕਿਆ। ਉਹ ਨਾਲੀ ਦੇ ਵਿੱਚੋਂ, ਨਲ ਦੇ ਵਿੱਚੋਂ ਬਾਹਰ ਹੀ ਨਹੀਂ ਆ ਸਕਿਆ। ਤੇ ਮਹਾਰਾਜ ਜੀ ਗੁਰੂ ਨਾਨਕ ਸਾਹਿਬ ਜੀ ਉਹਦੀ ਗੱਲ ਕਰ ਰਹੇ ਹਨ ਇੱਥੇ। ਕਹਿੰਦੇ ਬ੍ਰਹਮਾ ਵਰਗੇ ਵੀ ਭਰਮ ਵਿੱਚ ਸਨ ਕਿ ਉਹਨੂੰ ਲੱਭ ਲਵਾਂਗੇ, ਉਹਨੂੰ ਪਾ ਲਵਾਂਗੇ, ਉਹਦੀ ਗਿਣਤੀ ਮਿਣਤੀ ਕਰ ਲਵਾਂਗੇ। ਨਾਲ ਕੁਟੰਬ ਸਾਥ ਵਰਦਾਤਾ, ਬ੍ਰਹਮਾ ਭਾਲਨ ਸਿਸ਼ਟ ਗਿਆ। ਕਹਿੰਦੇ ਸ੍ਰਿਸ਼ਟੀ ਦੇ ਮਾਲਕ ਨੂੰ ਭਾਲਣ ਲੱਭਣ ਵਾਸਤੇ ਗਿਆ। ਅੱਗੇ ਅੰਤ ਨਾ ਪਾਇਓ ਤਾਂ ਕਾ, ਕਹਿੰਦੇ ਤੁਹਾਡਾ ਅੰਤ ਨਹੀਂ ਪਾ ਸਕਿਆ। ਆਗੇ ਅੰਤ ਨਾ ਪਾਇਓ ਤਾਂ ਕਾ, ਕੰਸ ਛੇਦ ਕਿਆ ਵੱਡਾ ਭਇਆ। ਫਿਰ ਕੰਸ ਦੀ ਗੱਲ ਕਰਦੇ ਨੇ ਮਹਾਰਾਜ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਕੰਸ ਨੂੰ ਮਾਰਨ ਵਾਸਤੇ ਵੀ ਤੁਸੀਂ ਗਏ। ਕੰਸ ਨੂੰ ਮਾਰਨ ਵਾਸਤੇ ਕਿਉਂ? ਕੰਸ ਨੂੰ ਵੀ ਵਹਿਮ ਹੋ ਗਿਆ, ਭਰਮ ਹੋ ਗਿਆ, ਸ਼ਕਤੀਆਂ ਲੈ ਲਈਆਂ, ਵਰ ਲੈ ਲਏ ਕਿ ਮੈਨੂੰ ਕੌਣ ਮਾਰ ਸਕਦਾ ਹੈ ਦੁਨੀਆ ਵਿੱਚ, ਮੇਰੇ ਰਾਜ ਵਿੱਚ, ਸੂਬੇ ਵਿੱਚ ਸਾਰੇ ਜਾ ਕੇ ਢੂਰਾ ਪਿੱਟ ਦੋ ਕਿ ਕੰਸ ਦਾ ਹੀ ਨਾਮ ਜਪਣਾ, ਕੰਸ ਨੂੰ ਵੀ ਚੇਤੇ ਕਰਨਾ ਹੈ, ਵਿਸ਼ਨੂੰ ਪਰਮੇਸ਼ਰ ਨੂੰ, ਭਗਵਾਨ ਨੂੰ। ਕੋਈ ਜਪਦਾ ਦਿਖ ਜਾਵੇ ਫੜ ਕੇ ਉਹਨੂੰ ਕੈਦ ਕਰ ਦੋ। ਤੇ ਉੱਥੇ ਦੇਖੋ ਜਦੋਂ ਆਕਾਸ਼ਬਾਣੀ ਹੋਈ ਸੀ ਨਾ ਕੰਸ ਨੂੰ ਕਿ ਤੁਹਾਡੀ ਭੈਣ ਦਾ ਪੁੱਤਰ ਹੀ ਤੁਹਾਨੂੰ ਮਾਰੇਗਾ, ਆਕਾਸ਼ਬਾਣੀ ਹੋ ਗਈ। ਤੇ ਉਹਦੀ ਭੈਣ ਦੇ ਘਰ ਹੀ ਪਰਮੇਸ਼ਰ ਨੇ ਉਹਦੀ ਕੁੱਖ ਚੋਂ ਪ੍ਰਗਟ ਹੋਏ ਭਗਵਾਨ ਕ੍ਰਿਸ਼ਨ ਜੀ। ਤੇ ਪਤਾ ਲੱਗ ਗਿਆ ਉਸ ਵੇਲੇ, ਦੇਖੋ ਕੰਸ ਨੇ ਬੜਾ ਜ਼ੋਰ ਲਾਇਆ ਸੀ, ਬੜਾ ਜ਼ੋਰ ਲਾਇਆ, ਬੜੇ ਰਾਖਸ਼ ਭੇਜੇ, ਬੜੇ ਦੈਂਤ ਭੇਜੇ ਮਾਰਨ ਵਾਸਤੇ, ਕਿਤੇ ਮਾਰ ਥੋੜਾ ਸਕਿਆ। ਭਗਵਾਨ ਨੂੰ ਕੌਣ ਮਾਰ ਸਕਦਾ? ਜਿਵੇਂ ਛੇਵੇਂ ਪਾਤਸ਼ਾਹ ਨੂੰ ਭੇਜਿਆ ਸੀ ਨਾ, ਛੇਵੇਂ ਪਾਤਸ਼ਾਹ ਨੂੰ ਮਾਰਨ ਵਾਸਤੇ ਦੇਖੋ ਪ੍ਰਿਥੀ ਚੰਦ ਨੇ ਬੜੇ ਭੇਜੇ, ਰਸੋਈਏ ਨੂੰ ਭੇਜਿਆ, ਦਹੀਂ ਵਿੱਚ ਜ਼ਹਿਰ ਪਾ ਕੇ ਦਿੱਤਾ ਕਿ ਤੂੰ ਜਾ ਕੇ ਖਵਾ ਦੇ, ਮਾਇਆ ਦਿੱਤੀ ਕਿ ਛੇਵੇਂ ਪਾਤਸ਼ਾਹ ਮਰ ਜਾਣ, ਮੇਰੇ ਪੁੱਤਰ ਨੂੰ ਗੁਰਤਾ ਗੱਦੀ ਮਿਲ ਜੇ। ਇਹ ਕ੍ਰਿਸ਼ਨ ਦੇ ਤੋਂ ਐਵੇਂ ਹੀ ਹੋਇਆ ਸੀ ਗੁਰੂ ਛੇਵੇਂ ਪਾਤਸ਼ਾਹ ਨਾਲ ਵੀ। ਤੇ ਸਾਧ ਸੰਗਤ ਜੀ, ਉਹ ਰਸੋਈਆ ਮਰ ਗਿਆ, ਮਹਾਰਾਜ ਜੀ ਬਚ ਗਏ। ਫਿਰ ਬੜਾ ਜ਼ਹਿਰਾ ਜ਼ਹਿਰੀ ਸੱਪ ਭੇਜਿਆ, ਵਿਹੜੇ ਵਿੱਚ ਛੱਡਿਆ ਕਿ ਮਹਾਰਾਜ ਜੀ ਰਿੜਦੇ ਫਿਰਦੇ ਹਨ, ਤੁਰੇ ਫਿਰਦੇ ਹਨ, ਬਚਪਨ ਦੇ ਵਿੱਚ ਖੇਡਦੇ ਫਿਰਦੇ ਹਨ ਕਿ ਮਹਾਰਾਜ ਨੂੰ ਡੱਸ ਜਾਵੇ। ਉਹ ਸੱਪ ਨੂੰ ਫੜ ਕੇ ਮਹਾਰਾਜ ਨੇ ਸਰੀਰ ਤੋਂ ਮਰੋੜਤਾ। ਬਚਪਨ 'ਚ ਹੀ ਦੇਖੋ ਸੱਪ ਮਰ ਗਿਆ। ਗੁਰੂ ਮਹਾਰਾਜ ਜੀ ਦੁਨੀਆ ਦੇ ਮਾਲਕ ਸਨ, ਛੇਵੇਂ ਪਾਤਸ਼ਾਹ ਉਹ ਕਿਤੇ ਮਰ ਸਕਦੇ ਸੀ? ਫਿਰ ਦਾਈ ਨੂੰ ਭੇਜਿਆ, ਥਣਾਂ ਦੇ ਦੁੱਧ ਦੇ ਵਾਲੇ ਥਣਾਂ ਤੇ ਜ਼ਹਿਰ ਲਾ ਕੇ ਕਿ ਮਹਾਰਾਜ ਨੂੰ ਦੁੱਧ ਪਿਆਏ, ਉਹ ਖਤਮ ਹੋ ਜਾਣ। ਉਹ ਵੀ ਮਰ ਗਈ, ਖਤਮ ਹੋ ਗਈ। ਤੇ ਮਹਾਰਾਜ ਨੂੰ ਕੋਈ ਮਾਰ ਨਹੀਂ ਸਕਿਆ, ਕਿਉਂਕਿ ਜਿਹੜਾ ਦੁਨੀਆ ਨੂੰ ਬਚਾਉਣ ਵਾਲਾ ਉਹਨੂੰ ਕੌਣ ਮਾਰ ਸਕਦਾ? ਜਿਹਦੀ ਹੱਥ ਵਿੱਚ ਦੁਨੀਆ ਦੀ ਡੋਰ ਹੈ, ਸ੍ਰਿਸ਼ਟੀ ਦੀ, ਉਹ ਭੁਲੇਖਾ ਹੁੰਦਾ ਹੰਕਾਰੀ ਪੁਰਸ਼ ਨੂੰ ਕਿਵੇਂ ਮਾਰ ਲਵਾਂਗਾ। ਮਾਰਨਾ ਜੀਣਾ ਤੇ ਉਹ ਪਿਆਰੇ ਪਰਮੇਸ਼ਰ ਦੇ ਹੱਥ ਹੈ। ਇਹ ਸਾਡੇ 'ਚ ਵਹਿਮ ਪੈਦਾ ਹੋ ਜਾਂਦਾ, ਭੁਲੇਖਾ ਕਿ ਅਸੀਂ ਕਿਸੇ ਨੂੰ ਮਾਰ ਦੇਵਾਂਗੇ। ਅਸੀਂ ਕਿੱਥੇ ਮਾਰ ਸਕਦੇ ਹਾਂ? ਅਸੀਂ ਵਿਚਾਰੇ ਕੁਝ ਨਹੀਂ ਕਰ ਸਕਦੇ। ਉਹ ਪਰਮੇਸ਼ਰ ਹੀ ਵਿਧ ਬਣਾਉਂਦਾ, ਜਦੋਂ ਕਿਸੇ ਹੱਥੋਂ ਕਾਲ ਆਉਣਾ ਹੋਏ, ਬਹਾਨਾ ਬਣ ਕੇ ਉਹਦੇ ਹੱਥੋਂ ਹੀ ਮਨੁੱਖ ਮਰਦਾ। ਜੇ ਐਕਸੀਡੈਂਟ ਹੁੰਦਾ ਨਾ ਕਿਸੇ ਹੱਥ ਚੋਂ, ਤੇ ਆਪਾਂ ਫਟਾਫਟ ਰਿਪੋਰਟ ਲਿਖਾਉਂਦੇ ਆ ਵੀ ਇਹਦੀ ਇਹਦਾ ਕਸੂਰ ਹੈ, ਇਹਨੂੰ ਫੜ ਲਓ, ਇਹਨੇ ਮਾਰਤਾ। ਪਰ ਉਹਦਾ ਕਸੂਰ ਨਹੀਂ ਹੁੰਦਾ, ਉਸ ਟਾਈਮ ਉਹ ਕਾਲ ਉਹਦੇ ਮਨੁੱਖ ਦੇ ਵਿੱਚ ਹੁੰਦਾ। ਕੋਈ ਡੰਗਰ ਅੱਗੇ ਆ ਜਾਂਦਾ, ਆਪਾਂ ਕਹਿੰਦੇ ਨੇ ਡੰਗਰ ਨੇ ਯਾਰ ਮਾਰਤਾ ਮਨੁੱਖ, ਸਾਡੇ ਨਾਲ ਐਕਸੀਡੈਂਟ ਹੋਇਆ, ਡੰਗਰ ਨਾ ਹੁੰਦਾ, ਪਸ਼ੂ ਨਾ ਅੱਗੇ ਹੁੰਦਾ, ਬਚ ਜਾਂਦੇ। ਪਰ ਪਿਆਰਿਓ ਕਿਵੇਂ ਬਚਦੇ? ਜਦੋਂ ਕਾਲ ਪ੍ਰਮਾਤਮਾ ਨੇ ਉਹਦੇ ਵਿੱਚ ਭੇਜਤਾ ਮਾਰਨ ਵਾਸਤੇ, ਫਿਰ ਕੌਣ ਬਚਾਏਗਾ? ਜਦੋਂ ਐਕਸੀਡੈਂਟ ਹੁੰਦਾ, ਕੋਈ ਅੱਗੇ ਹੁੰਦਾ, ਉਹ ਕਾਲ ਹੀ ਹੁੰਦਾ, ਮਨੁੱਖ ਨਹੀਂ ਹੁੰਦਾ। ਕਾਲ ਉਹਦੇ ਵਿੱਚ ਵੜ ਕੇ ਮਨੁੱਖ ਨੂੰ ਮਾਰਦਾ। ਜਿੱਥੇ ਜਿੱਥੇ ਜਿਹੜੀ ਜਗ੍ਹਾ ਤੇ ਸਾਡਾ ਕਾਲ ਲਿਖਿਆ, ਉਸ ਜਗ੍ਹਾ ਤੋਂ ਸਾਨੂੰ ਕੋਈ ਸੱਟ ਪਿੱਟ ਲੱਗਦੀ ਹੈ, ਬਚਦੇ ਆ, ਉਹ ਵੀ ਲੈਣ ਦੇਣ ਕਰਮਾਂ ਦਾ ਪੂਰਾ ਹੁੰਦਾ। ਕਾਲ ਹੁੰਦਾ ਉੱਥੇ ਅਸੀਂ ਬਚ ਜਾਂਦੇ ਆ, ਉਹ ਬਚਾ ਵੀ ਲੈਂਦਾ, ਉਹਨਾਂ ਨੂੰ ਦੁਖੀ ਕਰਕੇ ਉਹ ਬਚਾਉਂਦਾ ਵੀ ਉੱਥੇ। ਸਾਡਾ ਦੇਣ ਜਿਹੜਾ ਦੇਣ ਲੈਣ ਹੈ ਨਾ ਕਿਸੇ ਨਾਲ, ਕਿਸੇ ਡਾਕਟਰ ਨਾਲ, ਕਿਸੇ ਨਾਲ, ਉਹ ਪੂਰਾ ਕਰ ਦਿੰਦਾ ਉਹ। ਤੇ ਅਸੀਂ ਕਹਿੰਦੇ ਆ ਯਾਰ ਅੱਜ ਚੰਗੇ ਕਰਮ ਸੀ, ਅਸੀਂ ਬਚ ਗਏ, ਪਰ ਉੱਥੇ ਉਹੀ ਬਚਾਉਂਦਾ, ਅਸੀਂ ਆਪ ਨਹੀਂ ਬਚਦੇ। ਉਹੀ ਬਚਾ ਲੈਂਦਾ, ਸੱਟ ਪਿੱਟ ਲੱਗ ਜਾਂਦੀ ਹੈ, ਸਾਡਾ ਦੇਣ ਲੈਣ ਜਿਹਦਾ ਜਿਹਦਾ ਪੂਰਾ ਹੋ ਜਾਂਦਾ, ਅਸੀਂ ਫਿਰ ਨੌ ਨੌ ਹੋ ਜਾਂਦੇ ਆ। ਤੇ ਪਰ ਜੇ ਸਵਾਸ ਪੂਰੇ ਨਹੀਂ ਹੁੰਦੇ, ਸਵਾਸ ਖਤਮ ਹਨ, ਫਿਰ ਉਹ ਕਾਲ ਦਾ ਰੂਪ ਧਾਰਨ ਕਰ ਲੈਂਦਾ ਮਨੁੱਖ, ਫਿਰ ਉਹ ਮਾਰ ਦਿੰਦਾ, ਫਿਰ ਸਾਨੂੰ ਕੋਈ ਬਚਾ ਨਹੀਂ ਸਕਦਾ। ਜਦੋਂ ਵੱਡੇ ਵੱਡੇ ਐਸੇ ਜਿਹੜੇ ਹੁੰਦੇ ਹਨ ਕੰਸ ਵਰਗੇ, ਦੁਨੀਆ ਦੇ ਉੱਤੇ ਜਿਹੜਾ ਬਹੁਤ ਜ਼ਿਆਦਾ ਅਤਿਆਚਾਰ ਹੁੰਦਾ, ਉਹਨੂੰ ਮਾਰਨ ਵਾਸਤੇ ਫਿਰ ਉਹ ਖੁਦ ਕਾਲ ਬਣਦਾ ਪਰਮਾਤਮਾ।
ਇੱਕ ਮਨੁੱਖ ਦੇ ਜਾਮੇ ਵਿੱਚ ਕਾਲ ਬਣ ਕੇ ਆਉਂਦਾ, ਫਿਰ ਉਸ ਮਨੁੱਖ ਨੂੰ ਉਹਦੀ ਜਾਨ ਉਹ ਮਾਲਕ ਖੁਦ ਕੱਢਦਾ। ਕ੍ਰਿਸ਼ਨ ਭਗਵਾਨ ਜੀ ਆਏ ਤੇ ਕੰਸ ਦੀ ਦੇਖੋ ਉਹਨਾਂ ਦੇ ਹੱਥੀਂ ਮੌਤ ਲਿਖੀ ਸੀ ਕਾਲ, ਕਿਉਂਕਿ ਪਾਪ ਬਹੁਤ ਜ਼ਿਆਦਾ ਸੀ, ਹਾਵੀ ਸੀ, ਕਿਸੇ ਨੂੰ ਬਖਸ਼ਿਆ ਨਹੀਂ। ਆਪਣੇ ਪਿਤਾ ਨੂੰ ਵੀ ਦੇਖੋ, ਕੰਸ ਆਪ ਗੱਦੀ ਤੇ ਬੈਠਾ ਆਪਣੇ ਪਿਤਾ ਨੂੰ ਕੈਦ ਕਰ ਲਿਆ ਜਿੰਦੇ ਨੂੰ, ਕਿਉਂਕਿ ਬਾਅਦ ਚ ਗੱਦੀ ਮਿਲਣੀ ਸੀ ਤੇ ਪਿਤਾ ਨੂੰ ਪਤਾ ਸੀ ਕਿ ਅਤਿਆਚਾਰੀ ਹੈ, ਬਹੁਤ ਜ਼ਿਆਦਾ ਦੁਰਵਰਤੋਂ ਕਰਦਾ ਹੈ, ਤੇ ਉਹ ਪਹਿਲਾਂ ਹੀ ਗੱਦੀ ਖੋਹ ਲਈ, ਮਾਤਾ ਪਿਤਾ ਨੂੰ ਵੀ ਕੈਦ ਕਰ ਲਿਆ ਹੱਥ ਕੜੀਆਂ ਲਾ ਕੇ। ਤੇ ਕਿੱਥੇ ਭਾਣਜੇ ਨੂੰ ਕਿੱਥੇ ਬਖਸ਼ਣਾ ਸੀ, ਭੈਣ ਨੂੰ ਕਿੱਥੇ ਬਖਸ਼ਣਾ, ਜੀਜੇ ਭੈਣ ਨੂੰ ਵੀ ਜੇਲ੍ਹ ਵਿੱਚ ਡੱਕਤਾ। ਉੱਥੇ ਬੱਚਾ ਹੋਇਆ, ਉਹ ਸੱਤ ਧੀਆਂ ਹੋਈਆਂ, ਉਹਨਾਂ ਨੂੰ ਵੀ ਸੁੱਟ ਸੁੱਟ ਕੇ ਮਾਰਤਾ, ਤਸੀਹੇ ਦੇ ਕੇ ਸੁੱਟ ਕੇ ਮਿੱਧ ਕੇ ਮਾਰਤੀਆਂ ਧੀਆਂ। ਫਿਰ ਬਾਦਸ਼ਾਹ ਜੀ ਦਾ ਭਗਤ ਉਸ ਵੇਲੇ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਹੋਇਆ, ਪ੍ਰਕਾਸ਼ ਹੋਇਆ। ਤੇ ਦੇਖੋ ਭਗਵਾਨ ਕ੍ਰਿਸ਼ਨ ਜੀ ਨੇ ਆਪਣੇ ਹੱਥੀਂ ਕੰਸ ਨੂੰ ਯੁੱਧ ਦੇ ਵਿੱਚ ਹਰਾ ਕੇ ਖਤਮ ਕੀਤਾ, ਮਾਰਿਆ। ਕੰਸ ਪਾਤਸ਼ਾਹ ਜੀ ਕਹਿੰਦੇ ਮਾਰ ਕੇ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੂੰ ਵੱਡਾ ਨਹੀਂ ਹੋ ਗਿਆ। ਆਗੇ ਅੰਤ ਨਾ ਪਾਇਓ ਤਾਂ ਕਾ ਕੰਸ ਛੇਦ ਕਿਆ ਵੱਡਾ ਭਇਆ। ਤੇਰੇ ਵਾਸਤੇ ਕੋਈ ਫਰਕ ਨਹੀਂ ਹੈ, ਦੁਨੀਆ ਵਾਸਤੇ। ਦੁਨੀਆ ਕਹਿੰਦੇ ਨੇ ਵੱਡਾ, ਉਹ ਪਰਮਾਤਮਾ ਨੇ ਮਾਰਤਾ। ਕੰਸ ਪਾਤਸ਼ਾਹ ਜੀ ਕਹਿੰਦੇ ਪਰ ਪਰਮੇਸ਼ਰ ਵਾਸਤੇ ਕੋਈ ਵੱਡਾ ਛੋਟਾ ਨਹੀਂ ਹੈ, ਮਾਰਨਾ ਅਤੇ ਰੱਖਣਾ ਉਹਦਾ ਡਿਊਟੀ ਹੈ ਪਰਮਾਤਮਾ ਦੀ। ਕਿਉਂਕਿ ਜਦੋਂ ਕੋਈ ਪਾਪ ਜ਼ਿਆਦਾ ਵੱਧਦਾ ਉਹ ਮਾਰਨ ਵਾਸਤੇ ਵੀ ਕਾਲ ਬਣਦਾ, ਤੇ ਜਦੋਂ ਕੋਈ ਪੁੰਨ ਕਮਾਉਂਦਾ, ਕੋਈ ਧਰਮ ਧਰਮੀ ਬਣਦਾ, ਉਹ ਬਚਾਉਣ ਵਾਸਤੇ ਵੀ ਖੜਦਾ, ਧਰਮ ਨਾਲ ਵੀ ਖੜਾ, ਉਹ ਪਾਪੀ ਨਾਲ ਵੀ ਖੜਾ, ਆਪੋ ਆਪਣੇ ਕਰਮਾਂ ਦੇ ਮੁਤਾਬਕ ਉਹ ਹਿਸਾਬ ਕਰਦਾ। ਰਤਨੋ ਪਾਏ ਧਰੇ ਖੀਰ ਮਿਥਿਆ, ਹੋਰ ਪਖਲਾਏ ਕਿਆ ਅਸੀਂ ਕੀਆ। ਦੇਖੋ ਰਤਨਾਂ ਨੂੰ ਕੱਢਣ ਵਾਸਤੇ ਦੇਵਤੇ ਅਤੇ ਰਾਖਸ਼ ਇਕੱਠੇ ਹੋਏ ਸੀ। ਅਖੀਰਲੀ ਪੰਕਤੀ ਹੈ। ਫਿਰ ਮਹਾਰਾਜ ਜੀ ਉਦਾਹਰਨ ਲੈਂਦੇ ਹਨ, ਕਹਿੰਦੇ ਰੌਲਾ ਪੈ ਗਿਆ, ਚੌਦਾਂ ਰਤਨ ਜਿਨ੍ਹਾਂ ਨੂੰ ਰਿੜਕ ਕੇ ਸਮੁੰਦਰ ਚੋਂ ਕੱਢਿਆ ਦੇਵਤਿਆਂ ਤੇ ਰਾਖਸ਼ਾਂ ਨੇ, ਪਰ ਵੰਡਣ ਲੱਗਿਆ ਰੌਲਾ ਪੈ ਗਿਆ। ਜਦੋਂ ਵੰਡਣੇ ਸੀ ਰੌਲਾ ਪੈ ਗਿਆ, ਦੇਵਤੇ ਕਹਿੰਦੇ ਨੇ ਸਾਡੇ ਰਤਨ ਹਨ, ਤੇ ਜਿਹੜੇ ਰਾਖਸ਼ ਸੀ ਉਹ ਕਹਿੰਦੇ ਸੀ ਸਾਡੇ ਹਨ। ਤੇ ਇਹਦੇ ਬਾਰੇ ਉਦਾਹਰਨ ਲੈਂਦੇ ਨੇ ਮਹਾਰਾਜ, ਰਤਨ ਪਾਏ ਧਰੇ ਖੀਰ ਮਿਥਿਆ। ਜਿਵੇਂ ਇੱਕ ਦੁੱਧ ਨੂੰ ਰਿੜਕ ਕੇ ਵਿੱਚੋਂ ਮੱਖਣ ਨਿਕਲਦਾ ਹੈ, ਇਸ ਤਰ੍ਹਾਂ ਰਤਨਾਂ ਨੂੰ ਰਿੜਕ ਕੇ ਨਾ ਸਮੁੰਦਰ ਚੋਂ ਦੇਵਤਿਆਂ ਨੇ ਰਤਨ ਕੱਢੇ, ਚੌਦਾਂ ਰਤਨ। ਸਾਧ ਸੰਗਤ ਜੀ, ਉਹਨਾਂ ਪਿੱਛੇ ਲੜਾਈ ਪੈ ਗਈ ਦੇਵਤਿਆਂ ਤੇ ਰਾਖਸ਼ਾਂ ਦੇ ਵਿੱਚ, ਦੈਂਤਾਂ ਦੇ ਵਿੱਚ।
ਤੇ ਮਹਾਰਾਜ ਜੀ ਬਚਨ ਕਰਦੇ, ਮਿਥਿਆ ਹੋਏ ਪਖਲਾਏ, ਭਖ ਕੇ ਆਪਸ ਦੇ ਵਿੱਚ ਲੜਨ ਲੱਗੇ। ਜੇ ਐਸੀ ਕੀਆ, ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਹੋਇਆ, ਕਹੇ ਨਾਨਕ ਛਪੇ ਕਿਉ ਛਪਿਆ, ਏਕੀ ਏਕੀ ਵੰਡ ਦੀਆ। ਫਿਰ ਖੁਦ ਭਗਵਾਨ ਜੀ ਆਏ, ਇੱਕ ਇੱਕ ਕਰਕੇ ਉਹਨਾਂ ਨੇ ਸਭ ਵੰਡ ਤੇ। ਕਹੇ ਨਾਨਕ, ਮਹਾਰਾਜ ਜੀ ਕਹਿੰਦੇ, ਕਹੇ ਨਾਨਕ ਛਿਪੇ ਕਿਉ ਛਿਪਿਆ। ਕਹਿੰਦੇ ਜਿਹੜੇ ਰਤਨਾਂ ਨੂੰ ਛਿਪ ਥੋੜਾ ਸਕਦੇ ਸੀ, ਕਹਿੰਦੇ ਉਹ ਮਾਲਕ ਨੇ ਆਪ ਆਣ ਕੇ ਫੈਸਲਾ ਕਰਾਤਾ, ਏਕੀ ਏਕੀ ਵੰਡ ਦੀਆ। ਕਹਿੰਦੇ ਉਹਨਾਂ ਵਿੱਚੋਂ ਸਾਰੇ ਵੰਡ ਤੇ ਉਹ ਲੜਾਈ ਝਗੜਾ ਖਤਮ ਕਰਤਾ। ਤੇ ਮਹਾਰਾਜ ਜੀ ਕਹਿੰਦੇ ਉੱਥੇ ਥੋੜਾ ਉਹ ਵੱਡਾ ਹੋ ਗਿਆ, ਕਿਉਂਕਿ ਉਹਦਾ ਬਿਰਦ ਸੀ, ਉਹ ਝਗੜੇ ਨੂੰ ਖਤਮ ਕਰਨ ਵਾਸਤੇ ਉਹਨਾਂ ਆਣ ਕੇ ਉਹ ਸਮਾਂ ਮੁਤਾਬਕ ਉਹਨਾਂ ਨੇ ਉਹ ਸਮੇਂ ਨੂੰ ਸੰਭਾਲਿਆ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਉਹ ਪਰਮਾਤਮਾ ਹਰੀ ਜਿਹੜਾ ਹੈ, ਉਹ ਹਰ ਜਗ੍ਹਾ ਤੇ ਦੇਖਦਾ ਵਰਤਦਾ, ਉਹ ਮਾਰੇ ਰਾਖੇ ਕੋ ਆਪ ਮਨੁੱਖ ਕੈ ਕੁਛ ਨਹੀਂ ਹੱਥ। ਮਹਾਰਾਜ ਜੀ ਕਹਿੰਦੇ ਮਨੁੱਖ ਦੇ ਤਾਂ ਕੋਈ ਹੱਥ 'ਚ ਨਹੀਂ ਹੈ, ਉਹ ਮਾਰਦਾ ਵੀ ਹੈ, ਰੱਖਦਾ ਵੀ ਹੈ, ਉਹ ਮਾਲਕ ਦਾ ਬਿਰਦ ਹੈ ਹਰੀ ਦਾ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਬਚਨ ਕਰਦੇ ਹੋਏ ਬਚਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਕਹਿੰਦੇ ਉਹ ਪ੍ਰਿਥਵੀ ਨੂੰ ਵਿਰੋਧੀ ਤੱਤਾਂ ਤੋਂ ਇਕੱਠੇ ਕਰਕੇ ਉਹਨੇ ਪ੍ਰਿਥਵੀ ਬਣਾਈ, ਸ੍ਰਿਸ਼ਟੀ ਦੀ ਰਚਨਾ ਕੀਤੀ। ਪੌਣ ਪਾਏ ਧਰੀ ਸਭ ਧਰਤੀ, ਜਲ ਅਗਨੀ ਕਾ ਬੰਧ ਕੀਆ। ਉਹ ਦੇਖੋ ਸਾਰੀਆਂ ਵਿਰੋਧੀ ਤੱਤ ਉਹਨੇ ਬੰਨੇ ਹੋਏ ਹਨ। ਪਾਣੀ ਬੰਨਿਆ ਹੋਇਆ ਸ੍ਰਿਸ਼ਟੀ ਦਾ, ਅਗਨ ਬੰਨੀ ਹੋਈ ਹੈ ਜਿਹੜੀ ਸਾੜ ਨਹੀਂ ਸਕਦੀ, ਪਾਣੀ ਡੋਬ ਨਹੀਂ ਸਕਦਾ, ਉਹਦੀ ਚੁਟਕੀ ਵਜਾਣ ਤੇ ਸਭ ਕੁਝ ਹੋ ਜਾਂਦਾ। ਉਹ ਇੱਕ ਮਿੰਟ ਚ ਤਹਿਸ ਨਹਿਸ ਕਰਦਾ ਪਾਣੀ, ਉਹਦਾ ਹੁਕਮ ਹੁੰਦਾ ਉਦੋਂ। ਜਦੋਂ ਹੁਕਮ ਹੁੰਦਾ ਦੇਖੋ ਦਰਿਆ ਖੁੱਲ ਜਾਂਦੇ ਹਨ, ਨਦੀਆਂ ਖੁੱਲ ਜਾਂਦੀਆਂ ਹਨ, ਪਿੰਡਾਂ ਦੇ ਪਿੰਡ, ਇਲਾਕਿਆਂ ਦੇ ਇਲਾਕੇ ਡੋਬ ਦਿੰਦੀਆਂ ਹਨ। ਆਕਾਸ਼ ਵਿੱਚੋਂ ਦੇਖੋ ਇੰਨਾ ਜਲ ਗਿਰਦਾ ਵਰਖਾ ਰਾਹੀਂ, ਉਹਦੇ ਹੁਕਮ ਦੇ ਵਿੱਚ ਹੈ। ਸਾਡਾ ਇੱਥੇ ਕੰਟਰੋਲ ਨਹੀਂ ਹੈ, ਉਹ ਪਰਮਾਤਮਾ ਦੇ ਹੱਥ ਵਿੱਚ ਹੈ। ਉਹ ਵਿਰੋਧੀ ਤੱਤਾਂ ਨੂੰ ਇਕੱਠੇ ਵੀ ਕਰਦਾ, ਵੱਖ ਵੀ ਕਰ ਦਿੰਦਾ। ਉਹਦੇ ਹੁਕਮ ਵਿੱਚ ਸ੍ਰਿਸ਼ਟੀ ਸਾਰੀ ਚੱਲ ਰਹੀ ਹੈ। ਇੰਨੀਆਂ ਕੁ ਹਾਜ਼ਰੀਆਂ ਬੇਨਤੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ।